ਜਿਹੜੇ ਬੰਦੇ, ਤੁਸੀਂ ਕਹਿ ਸਕਦੇ ਹੋ ਐਕਟਿਵ ਸਿਟੀਜ਼ਨਸ ਨੇ, ਜਿਨ੍ਹਾਂ ਨੂੰ ਚੀਜ਼ਾਂ ਦੀ ਅਵੇਅਰਨੈਸ ਹੈਗੀ, ਉਹ ਸਾਰੇ ਹੀ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ।
BJP ਵਾਲੇ ਤਾਂ ਕਹਿਣਗੇ ਕਿ ਇਹ ਕਿਸੇ ਪਾਰਟੀ ਨੇ ਬਿਠਾਏ ਹੋਏ ਨੇ, ਪੂਰਾ ਪ੍ਰੋਪਾਗੈਂਡਾ ਕੀਤਾ ਹੋਇਆ, ਇੱਕ ਪਾਸੇ ਤਰਨਤਾਰਨ ਦੀ ਚੋਣ ਹੈ, ਦੂਜੇ ਪਾਸੇ ਇਹ ਧਰਨਾ ਲਾ ਕੇ ਬਹਿ ਗਏ।
ਪਾਰਟੀ ਤੋਂ ਕੰਮ ਸ਼ੁਰੂ ਹੀ ਨਹੀਂ ਸੀ ਹੋਇਆ ਕਿਸੇ ਤੋਂ। ਇਹ ਸਟੂਡੈਂਟਸ ਨੇ ਅਲੱਗ-ਅਲੱਗ ਡਿਪਾਰਟਮੈਂਟਸ 'ਚ ਜਾ ਕੇ ਆਪਣੀ ਕੈਂਪੇਨਿੰਗ ਸ਼ੁਰੂ ਕੀਤੀ ਹੈ।
ਪੰਜਾਬ ਯੂਨੀਵਰਸਿਟੀ ਦੇ ਕੁਝ ਕੁ ਤੁਸੀਂ ਸਟੂਡੈਂਟ ਹੋ ਜਿਹੜੇ ਲਗਾਤਾਰ ਇਸ ਤਰੀਕੇ ਦੇ ਮੁੱਦੇ ਚੁੱਕਦੇ ਹੋ, ਪਰ ਹਰ ਮੁੱਦੇ ਨੂੰ ਹੱਲ ਕਰਾਉਣ ਵਾਸਤੇ ਯੂਨੀਵਰਸਿਟੀ ਧਰਨਾ ਲਾਉਣਾ ਪੈਂਦਾ ਹੈ।
ਕੁਛ ਇੱਕ ਫਿਊ ਸਟੂਡੈਂਟਸ ਨੇ, ਪੂਰੇ ਪੰਜਾਬ ਉੱਤੇ ਇੰਪੈਕਟ ਪਏਗਾ। ਪੰਜਾਬ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਸੀ ਸੈਨੇਟ ਦੇ ਵਿੱਚ, ਉਹ ਹੁਣ ਨਹੀਂ ਹੈਗੀ।
ਇਹ ਨਵੇਂ ਬੱਚਿਆਂ ਦੇ ਉੱਤੇ ਪਾਲਿਸੀ ਲਾਗੂ ਹੋ ਰਹੀ ਹੈ ਜਾਂ ਪੁਰਾਣੇ ਜਿਹੜੇ ਬੱਚੇ ਨੇ ਉਹਨਾਂ ਦੇ ਉੱਤੇ ਵੀ?
ਸਾਰਿਆਂ ਤੇ ਕਰ ਰਹੇ ਨੇ ਜੀ, ਸਟਾਰਟਿੰਗ ਨਵਿਆਂ ਤੋਂ ਸਾਰਿਆਂ ਤੋਂ, ਮਤਲਬ ਨਵਿਆਂ ਤੋਂ ਲਾਗੂ ਕਰ ਰਹੇ ਨੇ।
ਲਿਆ ਜਾ ਰਿਹਾ ਹੈ। ਪੰਜਾਬ ਦੀ ਸਰਕਾਰ ਨੇ, ਸੂਬਾ ਸਰਕਾਰ ਨੇ ਯੂਨੀਵਰਸਿਟੀ ਨੂੰ ਉਸ ਤਰੀਕੇ ਨਾਲ ਸਾਂਭਿਆ ਨਹੀਂ, ਤਾਂ ਕਰਕੇ ਹੀ ਇਸ ਤਰੀਕੇ ਦੇ ਹੱਕ ਖੋਹੇ ਜਾ ਰਹੇ ਨੇ।
ਪੰਜਾਬ ਯੂਨੀਵਰਸਿਟੀ ਜੇ ਪੰਜਾਬ ਦੀ ਹੈ, ਜੇ ਪੰਜਾਬ ਦੀ ਸਰਕਾਰ ਬਿਆਨ ਦੇ ਕੇ ਸਾਰੂਗੀ, ਫਿਰ ਨਹੀਂ ਹੋ ਸਕਦਾ।
ਪੰਜਾਬ ਯੂਨੀਵਰਸਿਟੀ ਦੇ ਸੈਨੇਟ ਭੰਗ ਕਰਨ ਨੂੰ ਲੈ ਕੇ ਲਗਾਤਾਰ ਮਾਮਲਾ ਭਖਿਆ ਹੋਇਆ, ਧਰਨਾ ਪ੍ਰਦਰਸ਼ਨ ਯੂਨੀਵਰਸਿਟੀ ਚੱਲ ਰਿਹਾ ਹੈ। ਇਸ ਨੂੰ ਲੈ ਕੇ ਗੱਲਬਾਤ ਕਰਦੇ ਸਾਡੇ ਨਾਲ ਸਟੂਡੈਂਟ ਨੇ ਜਿਹੜੇ ਲਗਾਤਾਰ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਲੱਗੇ ਹੋਏ ਨੇ। ਜਿਹੜਾ ਇਹ ਸੈਨੇਟ ਭੰਗ ਕਰਨ ਨੂੰ ਲੈ ਕੇ ਪ੍ਰਦਰਸ਼ਨ ਚੱਲ ਰਿਹਾ ਹੈ, ਕਾਫੀ ਮੁੱਦਾ ਅਹਿਮ ਹੈ, ਪਰ ਯੂਨੀਵਰਸਿਟੀ 'ਚ ਘੁੰਮ ਕੇ ਦੇਖਿਆ ਹੈ, ਮੁੰਡੇ ਕੁੜੀਆਂ ਮੈਚ ਤਾਂ ਦੇਖ ਰਹੇ ਨੇ, ਪਰ ਤੁਹਾਡੇ ਇਸ ਧਰਨੇ ਤੱਕ ਨਹੀਂ ਪਹੁੰਚ ਰਹੇ। ਇਹ ਕੀ ਕਾਰਨ ਹੈ? ਇਕੱਠੇ ਕਿਉਂ ਨਹੀਂ ਹੋ ਰਹੇ?
ਦੇਖੋ, ਤੁਸੀਂ ਸ਼ਾਇਦ ਮੈਨੂੰ ਲੱਗਦਾ ਪਹਿਲੀ ਵਾਰ ਆਏ ਹੋਵੋਗੇ। ਮਤਲਬ ਇੱਥੇ ਲਗਾਤਾਰ ਇਕੱਠ ਰਹਿੰਦਾ ਹੈ। ਮਤਲਬ ਯੂਨੀਵਰਸਿਟੀ ਦੇ ਵਿੱਚ ਹੁਣ ਤੁਹਾਡੇ ਆਉਣ ਤੋਂ ਪਹਿਲਾਂ, ਸੈਨੇਟ ਭੰਗ ਹੋਣ ਤੋਂ ਪਹਿਲਾਂ, ਪੰਜਾਬ ਯੂਨੀਵਰਸਿਟੀ ਨੇ ਇੱਕ ਅਨਡੈਮੋਕ੍ਰੈਟਿਕ ਐਫੀਡੇਵਿਟ ਲੈ ਕੇ ਆਂਦਾ। ਉਹਦਾ ਮੇਨ ਕਾਰਨ ਕੀ ਸੀ ਕਿ ਤੁਸੀਂ ਰਾਈਟ ਟੂ ਪ੍ਰੋਟੈਸਟ ਹੈ ਜਿਹੜਾ ਉਹ ਤੁਹਾਡਾ ਖੋਹ ਲਿਆ ਜਾਊਗਾ। ਤਾਂ ਯੂਨੀਵਰਸਿਟੀ ਚਾਹੁੰਦੀ ਹੈ ਕਿ ਕਿਸੇ ਵੀ ਤਰੀਕੇ ਦੀ ਆਵਾਜ਼ ਇੱਥੇ ਚੱਕੀ ਨਾ ਜਾਵੇ। ਤਾਂ ਉਹ ਪ੍ਰੋਟੈਸਟ ਦੇ ਵਿੱਚ ਵਿਦਿਆਰਥੀਆਂ ਨੇ 3-300, 4-400 ਦਾ ਇਕੱਠ ਕਰਕੇ ਮਸ਼ਾਲ ਮਾਰਚ ਕੱਢਿਆ ਹੈ। ਇੱਥੇ ਡਿਸਕਸ਼ਨਾਂ 3-300 ਇਕੱਠ ਨਾਲ ਕੀਤੀਆਂ। ਤਾਂ ਇਹ ਗੱਲ ਬਿਲਕੁਲ ਠੀਕ ਨਹੀਂ ਹੈਗੀ ਕਿ ਵਿਦਿਆਰਥੀ ਪਾਰਟੀਸਪੇਟ ਨਹੀਂ ਕਰ ਰਹੇ। ਵਿਦਿਆਰਥੀ ਪਾਰਟੀਸਪੇਟ ਕਰ ਰਹੇ ਨੇ, ਸਿਵਲ ਸੁਸਾਇਟੀ ਪਾਰਟੀਸਪੇਟ ਕਰ ਰਹੀ ਆ, ਇਨਫੈਕਟ ਟੀਚਰ ਵੀ ਇਹਦੇ ਉੱਪਰ ਬੋਲ ਰਹੇ ਨੇ। ਮਸਲਾ ਹੈ ਕਿ ਜਿਹੜੀ ਸਾਡੀ ਅਥਾਰਟੀ ਹੈ, ਜਿਹੜੀ ਕਿ BJP RSS ਲਗਾਤਾਰ ਕਾਬਜ਼ ਆ ਉਹਦੇ ਉੱਪਰ, ਉਹ ਯੂਨੀਵਰਸਿਟੀ ਦਾ ਗਲਾ ਘੁੱਟ ਰਹੀ ਆ, ਉਹ ਯੂਨੀਵਰਸਿਟੀ ਦੀ ਡੈਮੋਕ੍ਰੇਸੀ ਦੀ ਹੱਤਿਆ ਕਰ ਰਹੀ ਆ। ਉਹ ਇੱਥੇ ਕਿਸੇ ਵੀ ਉੱਠਦੀ ਆਵਾਜ਼ ਦੇ ਖਿਲਾਫ ਹਮੇਸ਼ਾ ਉਹਦਾ ਗਲਾ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ। ਉਹਦਾ ਬੇਸਿਕ ਇੱਕ ਏਜੰਡਾ, ਉਹਨੇ ਸੈਨੇਟ ਭੰਗ ਕੀਤੀ, ਐਫੀਡੇਵਿਟ ਲੈ ਕੇ ਆਂਦਾ, ਏਜੰਡਾ ਇੱਕ ਹੈ ਕਿ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨਾ। ਹੁਣ ਸੈਂਟਰਲਾਈਜ਼ ਕਿਉਂ ਕਰਨਾ? ਸੈਂਟਰਲਾਈਜ਼ਡ ਇਸ ਕਰਕੇ ਕਰਨਾ ਕਿਉਂਕਿ ਜਦੋਂ ਸਾਰੀਆਂ ਪਾਵਰ ਸੈਂਟਰਲਾਈਜ਼ਡ ਹੋ ਜਾਂਦੀਆਂ ਨੇ, ਉਦੋਂ ਪ੍ਰਾਈਵੇਟ ਕਰਨਾ ਸੌਖਾ ਹੁੰਦਾ। ਕਿਤੇ ਤਾਂ ਤੁਸੀਂ 29 ਸਟੇਟ ਤੋਂ ਪੁੱਛ ਕੇ ਗੱਲ ਕਰਨੀ ਹੈ ਕਿ ਕੀ ਕਰਨਾ। ਹੁਣ ਤੁਸੀਂ ਇੱਕ ਜਗ੍ਹਾ ਸਿੰਗਲ ਵਿੰਡੋ ਐਂਟਰੀ ਦੇ ਜ਼ਰੀਏ ਸਾਰਾ ਕੁਝ ਪ੍ਰਾਈਵੇਟ ਕਰ ਦੇਣਾ। ਮਤਲਬ ਹੁਣ ਜੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕੀਤਾ, ਤਾਂ ਇਹ ਬੇਸਿਕਲੀ ਐਜੂਕੇਸ਼ਨ ਦੀ ਪ੍ਰਾਈਵੇਟਾਈਜੇਸ਼ਨ ਦਾ ਇੱਕ ਮੇਨ ਅੰਗ ਹੈ ਕਿ ਇੱਥੇ ਜਿਹੜੇ ਸਟੂਡੈਂਟ ਨੇ ਉਹਦੇ ਉੱਪਰ ਸਿੱਧਾ ਇੰਪੈਕਟ ਪਏਗਾ, ਚਾਹੇ ਉਹ ਹਿਮਾਚਲ ਤੋਂ ਆ ਰਿਹਾ, ਚਾਹੇ ਪੰਜਾਬ ਤੋਂ ਆ ਰਿਹਾ, ਚਾਹੇ ਉਹ ਹਰਿਆਣੇ ਤੋਂ ਆ ਰਿਹਾ ਜਾਂ ਕਿਸੇ ਸਟੇਟ ਤੋਂ ਆ ਰਿਹਾ। ਸਿੱਧਾ ਇੰਪੈਕਟ ਸਟੂਡੈਂਟਾਂ ਤੇ ਜਾਣਾ, ਟੀਚਰਾਂ ਤੇ ਜਾਣਾ, ਵਰਕਰ ਤੇ ਜਾਣਾ। ਇੱਥੇ ਟੀਚਰ ਵੀ ਕੱਚਾ, ਇੱਥੇ ਵਰਕਰ ਵੀ ਕੱਚਾ, ਇੱਥੇ ਸਟੂਡੈਂਟ ਦੀ ਫੀਸ ਲਗਾਤਾਰ ਵੱਧ ਰਹੀ ਹੈ, ਇੱਥੇ ਅਨਡੈਮੋਕ੍ਰੈਟਿਕ ਐਫੀਡੇਵਿਟ ਆ ਰਹੇ ਨੇ ਤੇ ਹੁਣ ਸੈਨੇਟ ਭੰਗ ਕੀਤੀ ਆ। ਤਾਂ ਸੈਨੇਟ ਭੰਗ ਕਰਨਾ ਤਾਂ ਯੂਨੀਵਰਸਿਟੀ ਦੀ ਆਤਮਾ ਤੇ ਹਮਲਾ ਹੈ। ਤਾਂ ਇਹ ਸਾਨੂੰ ਸੋਚਣ ਦੀ ਲੋੜ ਹੈ ਕਿ ਕਿਵੇਂ ਯੂਨੀਵਰਸਿਟੀ ਦੇ ਵਿੱਚ BJP RSS ਜੋ ਪੂਰੇ ਦੇਸ਼ ਦੇ ਵਿੱਚ ਕਰ ਰਹੀ ਹੈ, ਉਹ ਕੀ ਕਰ ਰਹੀ ਹੈ ਪੂਰੇ ਦੇਸ਼ ਦੇ ਵਿੱਚ? ਉਹ ਪੂਰੇ ਦੇਸ਼ ਦੇ ਜਿੰਨੇ ਵੀ ਫੈਡਰਲ ਰਾਈਟਸ ਨੇ, ਉਹ ਖੋਹ ਕੇ ਸੈਂਟਰਲ ਆਪਣੇ ਕੋਲ ਲੈ ਕੇ ਜਾ ਰਿਹਾ। ਐਜੂਕੇਸ਼ਨ ਪਹਿਲਾਂ ਕਨਕਰੈਂਟ ਸਬਜੈਕਟ ਹੁੰਦਾ ਸੀ, ਹੈਲਥ ਕਨਕਰੈਂਟ ਸਬਜੈਕਟ ਸੀ, ਇਲੈਕਟ੍ਰਿਸਿਟੀ ਕਨਕਰੈਂਟ ਸਬਜੈਕਟ ਸੀ, ਸਾਰੇ ਕਨਕਰੈਂਟ ਸਟੇਟ ਕੱਢ ਕੇ ਉਹਨੂੰ ਸੈਂਟਰਲ ਲਿਸਟ ਦੇ ਵਿੱਚ ਪਾ ਦਿੱਤਾ ਗਿਆ। ਮਤਲਬ GST ਜਿਹੜਾ ਇਨਡਾਇਰੈਕਟ ਟੈਕਸ ਹੈ, ਇਨਡਾਇਰੈਕਟ ਟੈਕਸ ਪਹਿਲਾਂ ਸਟੇਟ ਦੇ ਕੋਲ ਕਲੈਕਸ਼ਨ ਕਰਨ ਦਾ ਰਾਈਟ ਹੁੰਦਾ ਸੀ, ਉਹ GST ਲਿਆ ਕੇ ਜਿੰਨੀਆਂ ਫਾਈਨੈਂਸ਼ੀਅਲ ਪਾਵਰਸ ਨੇ ਉਹ ਸੈਂਟਰ ਨੇ ਆਪਣੇ ਕੋਲ ਲੈ ਲਈਆਂ। ਹੁਣ ਜਦੋਂ ਸਾਰੀਆਂ ਪਾਵਰਾਂ ਤੁਸੀਂ ਸੈਂਟਰ ਕੋਲ ਲੈ ਗਏ ਤਾਂ ਸਟੇਟ ਕੋਲ ਕੀ ਬਚਿਆ? States have been reduced to just municipalities, ਕਿ ਉਹ ਮਿਊਨਿਸਪੈਲਿਟੀ ਦੀ ਤਰ੍ਹਾਂ ਕੰਮ ਕਰਦੀਆਂ ਨੇ, ਪੰਚਾਇਤਾਂ ਦੀ ਤਰ੍ਹਾਂ। ਉਹਨਾਂ ਕੋਲ ਪੈਸਾ ਤਾਂ ਕੋਈ ਹੁੰਦਾ ਨਹੀਂ, ਬਸ ਉਹਨਾਂ ਕੋਲ ਇਹ ਹੈ ਕਿ ਉਹ ਇੰਡੀਪੈਂਡੈਂਟ ਨੇ। ਹੁਣ ਇਹ ਕਹਿਣ ਦੀ ਮਤਲਬ ਬੇਸਿਕਲੀ ਇਹ ਜੋ ਸੋ ਕਾਲਡ ਡੈਮੋਕ੍ਰੇਸੀ ਇੰਡੀਆ ਕਹਿੰਦੀ ਆ, ਇਹ ਕਿਹਾ ਜਾਂਦਾ ਕਿ ਇੰਡੀਆ, ਭਾਰਤ ਵਰਲਡ ਦੀ ਇੱਕ ਨੰਬਰ ਦੀ ਡੈਮੋਕ੍ਰੇਸੀ ਆ, ਲਾਰਜੈਸਟ ਡੈਮੋਕ੍ਰੇਸੀ ਆ। ਇਹ ਡੈਮੋਕ੍ਰੇਸੀ ਕਿੱਥੇ ਹੈ? ਤਾਂ ਫਾਸਿਸਟ ਸਟੇਟ ਵੱਲ ਵਧ ਰਹੇ ਹਾਂ ਅਸੀਂ। ਮਤਲਬ ਸਾਰੇ ਤੁਸੀਂ ਰਾਈਟ, ਲਦਾਖ ਦੀ ਗੱਲ ਕਰੋ, ਲਦਾਖ ਦੀ ਅਸੈਂਬਲੀ ਭੰਗ ਕਰਤੀ ਤੁਸੀਂ, ਧਾਰਾ 370 ਤੋੜਤੀ। ਉਹ ਸਿਕਸ ਸ਼ਡਿਊਲ ਦੀ ਮੰਗ ਕਰ ਰਹੇ ਨੇ ਲਦਾਖ ਵਾਲੇ, ਉਹ ਸਟੇਟਹੁੱਡ ਦੀ ਮੰਗ ਕਰ ਰਹੇ ਨੇ। ਮਨੀਪੁਰ ਦੇ ਵਿੱਚ ਤੁਸੀਂ ਮੈਤੀ ਤੇ ਕੁਕੀਆਂ ਨੂੰ ਆਪਸ ਦੇ ਵਿੱਚ ਲੜਾ ਦਿੱਤਾ ਗਿਆ। ਅਸਾਮ ਦੇ ਵਿੱਚ ਲੜਾਈ ਚੱਲ ਰਹੀ ਆ, ਲਗਾਤਾਰ ਮੁਸਲਮਾਨਾਂ ਦੇ ਉੱਪਰ ਹਮਲੇ ਹੋ ਰਹੇ ਨੇ, ਦਲਿਤਾਂ ਦੇ ਉੱਪਰ ਹਮਲੇ ਹੋ ਰਹੇ ਨੇ, ਔਰਤਾਂ ਦੇ ਰੇਪ ਹੋ ਰਹੇ ਨੇ ਤੇ BJP RSS ਦੇ ਬੰਦੇ ਉਹਨਾਂ ਨੂੰ ਡਿਫੈਂਡ ਕਰ ਰਹੇ ਨੇ। ਤਾਂ ਬੇਸਿਕਲੀ ਪੂਰੇ ਦੇਸ਼ ਦਾ ਐਨਵਾਇਰਮੈਂਟ ਉਹ ਕਮਿਊਨਲ ਕਰਕੇ ਉਹਨੂੰ ਸੈਂਟਰਲਾਈਜ਼ ਕਰਨਾ, ਸੈਂਟਰਲਾਈਜ਼ ਕਰਕੇ ਉਹਨੂੰ ਪ੍ਰਾਈਵੇਟ ਕਰਨਾ। ਲਗਾਤਾਰ ਦੇਸ਼ ਦੇ ਜਿਹੜੇ ਰਿਸੋਰਸਸ ਨੇ ਉਹ ਅਡਾਨੀ ਨੂੰ, ਤੁਸੀਂ ਖਬਰਾਂ ਦੇ ਵਿੱਚ ਪੜ੍ਹਿਆ ਹੋਣਾ, 1 ਰੁਪਏ ਦੇ ਵਿੱਚ ਮਤਲਬ 1200 ਏਕੜ ਜ਼ਮੀਨ ਹੈ ਜਿਹੜੀ ਉਹ ਦੇ ਦਿੱਤੀ। ਮਤਲਬ ਪੂਰਾ ਹਸਦੇਓ ਫੋਰੈਸਟ ਹੈ, ਉਹ ਸਾਰਾ ਅਡਾਨੀ ਅੰਬਾਨੀਆਂ ਨੂੰ ਫੜਾ ਰਹੇ ਨੇ। ਤਾਂ ਪੂਰੇ ਦੇਸ਼ ਦੇ ਜਿਹੜੇ ਜਲ ਜੰਗਲ ਮਿਨਰਲਸ ਨੇ, ਉਹ ਬੜੇ ਬੜੇ ਉਹ ਪੋਸਕੋ, ਵੈਂਡੇਟਾ ਵਰਗੀਆਂ ਕੰਪਨੀਆਂ ਨੂੰ ਸੌਂਪੇ ਜਾ ਰਹੇ ਨੇ। ਬੇਸਿਕ ਏਜੰਡਾ ਕੀ ਆ? ਬੇਸਿਕ ਏਜੰਡਾ ਇੱਕ ਆ ਕਿ ਲੋਕਾਂ ਨੂੰ ਡਿਵਾਈਡ ਕਰੋ, ਡਿਵਾਈਡ ਕਰਕੇ ਸਾਰੀਆਂ ਚੀਜ਼ਾਂ ਪਾਵਰ ਦਾ ਸੈਂਟਰਲਾਈਜੇਸ਼ਨ ਕਰੋ, ਜਿਹੜੀ ਡੈਮੋਕ੍ਰੇਸੀ ਆ ਉਹਨੂੰ ਖਤਮ ਕਰਕੇ ਕਾਰਪੋਰੇਟ ਨੂੰ ਸਰਵ ਕਰੋ। ਤਾਂ ਬੇਸਿਕਲੀ ਇਹ ਸਰਕਾਰ ਕਿਹਦੀ ਹੈ? ਇਹ ਲੋਕਾਂ ਦੀ ਸਰਕਾਰ ਨਹੀਂ ਹੈਗੀ, ਇਹ ਟਾਟੇ ਬਿਰਲਿਆਂ ਦੀ, ਇਹ ਅੰਬਾਨੀਆਂ ਅਡਾਨੀਆਂ ਦੀ ਸਰਕਾਰ ਆ। ਇਹ ਯੂਨੀਵਰਸਿਟੀਆਂ ਦੇ ਵਿੱਚ ਵੀ ਇਹਨਾਂ ਦਾ ਏਜੰਡਾ ਉਹੀ ਆ। ਯੂਨੀਵਰਸਿਟੀ ਦੇ ਵਿੱਚ vice chancellor, DSW, chairperson in fact ਵੀ ਉਹ ਬੰਦੇ ਲਗਾਏ ਜਾ ਰਹੇ ਨੇ ਜਿਹੜੇ ABVP ਦੇ ਅਫੀਸ਼ੀਅਲ ਮੈਂਬਰਸ ਨੇ। ਆ 3 ਨੰਬਰ ਹੋਸਟਲ ਦਾ ਵਾਰਡਨ ਹੈ, ABVP ਦਾ ਮੈਂਬਰ ਹੈ, DSW ਦੋਨੇ ABVP ਦੇ ਮੈਂਬਰ ਨੇ। ਮਤਲਬ ਯੂਨੀਵਰਸਿਟੀ ਦੇ ਵਿੱਚ ਅਕੈਡਮਿਕ ਅਪਾਇੰਟਮੈਂਟ ਹੋਣੀ ਚਾਹੀਦੀ ਹੈ, ਤਾਂ RSS ਹਰ ਜਗ੍ਹਾ ਤੇ ਕਾਬਜ਼ ਹੋ ਰਹੀ ਆ। ਹੁਣ ਸਭ ਤੋਂ ਵੱਡੀ ਪ੍ਰੋਬਲਮ ਇਹਨਾਂ ਦੀ ਇਹ ਹੈ ਕਿ ਪੜ੍ਹਦੇ ਨਹੀਂ ਹੈਗੇ। ਇਹਨਾਂ ਦਾ ਸਾਰਾ ਗਿਆਨ ਅਕੈਡਮਿਕ ਤੋਂ ਨਹੀਂ ਆਉਂਦਾ, ਕਿਤਾਬਾਂ ਚੋਂ ਨਹੀਂ ਆਉਂਦਾ, ਉਹ WhatsApp university ਤੋਂ ਆ ਰਿਹਾ, ਟਰੋਲ ਆਰਮੀ ਤੋਂ ਆ ਰਿਹਾ।
ਪਿੱਛੋਂ ਕੋਈ ਡਰਾਈਵ ਕਰ ਰਿਹਾ ਇਹਨਾਂ ਨੂੰ?
ਡਰਾਈਵ ਹੀ ਮਤਲਬ ਇਹਨਾਂ ਨੂੰ ਫਾਈਨੈਂਸ ਕੈਪੀਟਲ ਡਰਾਈਵ ਕਰ ਰਹੀ ਹੈ ਇਹਨੂੰ, ਜਿਹੜੀਆਂ ਬੜੀਆਂ ਵਰਲਡ ਦੀਆਂ ਗਲੋਬਲ ਫਾਈਨੈਂਸ ਕੈਪੀਟਲ ਹੈ, ਉਹ ਕੰਟਰੋਲ ਕਰ ਰਹੇ ਨੇ। ਉਹ ਕਿਵੇਂ ਕੰਟਰੋਲ ਕਰ ਰਹੀ ਹੈ, ਉਹਦੀ ਰਿਫਲੈਕਸ਼ਨ ਕਿੱਥੇ ਮਿਲਦੀ ਆ? ਜਿਹੜੇ ਇਲੈਕਟੋਰਲ ਬੌਂਡ ਲੈ ਕੇ ਆਏ ਸੀ, ਉਹ ਤੋਂ ਸਭ ਤੋਂ ਵੱਧ ਜਿਹੜਾ ਕਾਰਪੋਰੇਟ ਨੇ ਪੈਸਾ ਦਿੱਤਾ ਇਲੈਕਟੋਰਲ ਬੌਂਡ ਦੇ ਜ਼ਰੀਏ, ਉਹ ਸਾਰਾ BJP ਨੂੰ ਵੱਡਾ ਹਿੱਸਾ ਗਿਆ।
ਸਾਰੀਆਂ ਪਾਰਟੀਆਂ ਨੂੰ ਵੀ ਗਿਆ, ਬਟ ਇਹਨਾਂ ਨੂੰ ਸਭ ਤੋਂ ਜ਼ਿਆਦਾ ਵੱਡਾ ਹਿੱਸਾ ਗਿਆ। ਹੁਣ ਇਲੈਕਟੋਰਲ ਬੌਂਡ ਕਾਰਪੋਰੇਟ ਕਿਸੇ ਪੋਲੀਟੀਕਲ ਪਾਰਟੀ ਨੂੰ ਫੰਡ ਕਿਉਂ ਦੇਗੀ? ਕਿਉਂ? ਕਿਉਂਕਿ ਉਹ ਉਹਦੀ ਪੂਰੀ ਇਕਨੋਮਿਕ ਪਾਲਿਸੀ, ਮੰਨ ਲਓ ਕੋਈ ਪਾਵਰ ਸੈਕਟਰ ਹੈ, ਪਾਵਰ ਸੈਕਟਰ ਦੇ ਵਿੱਚ ਹੁਣ ਇਹਨਾਂ ਨੇ ਇਲੈਕਟ੍ਰਿਸਿਟੀ ਬਿੱਲ ਲੈ ਕੇ ਆਂਦਾ, ਡਰਾਫਟ ਲੈ ਕੇ ਆਂਦਾ। ਉਹ ਲੈ ਕੇ ਆਂਦਾ ਕਿਉਂ? ਕਿਉਂਕਿ ਇਹਨਾਂ ਨੇ ਫੰਡਿੰਗ ਲਈ ਹੋਈ ਹੈ ਕਾਰਪੋਰੇਟਸ ਤੋਂ। ਉਹ ਕਾਰਪੋਰੇਟਸ ਦੀ ਫੰਡਿੰਗ ਲਈ ਆ ਵਰਲਡ ਬੈਂਕ ਤੋਂ, ਜਾਂ ਸਾਰੇ ਪ੍ਰੈਸ਼ਰਾਈਜ਼ ਕਰ ਰਹੇ ਨੇ, ਭਾਈ ਇਹਨੂੰ ਪ੍ਰਾਈਵੇਟ ਕਰੋ, ਪਾਵਰ ਸੈਕਟਰ ਨੂੰ ਪ੍ਰਾਈਵੇਟ ਕਰੋ। ਇਲੈਕਟ੍ਰਿਸਿਟੀ ਦਾ ਬਿੱਲ ਲੈ ਕੇ ਆਂਦਾ, ਉਹਨੂੰ ਪ੍ਰਾਈਵੇਟ ਕਰ ਰਹੇ ਨੇ। ਬੇਸਿਕ ਏਜੰਡਾ ਕਿਸੇ ਵੀ ਤਰੀਕੇ ਦੀ ਸੈਂਟਰਲਾਈਜੇਸ਼ਨ ਦਾ, ਚਾਹੇ ਉਹ ਪੰਜਾਬ ਯੂਨੀਵਰਸਿਟੀ ਆ, ਇੱਕੋ ਹੀ ਏਜੰਡਾ, ਪ੍ਰਾਈਵੇਟ ਕਰਨਾ। ਉਸੇ ਲਈ ਇਹ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਲੈ ਕੇ ਆਇਆ, ਜਿਹਦੇ ਤਿੰਨ ਏਜੰਡੇ ਨੇ: ਸੈਂਟਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਤੇ ਸੈਫਰਨਾਈਜੇਸ਼ਨ।
ਅੱਛਾ, BJP ਜਦੋਂ ਵੀ ਕੋਈ ਪਾਲਿਸੀ ਲੈ ਕੇ ਆਉਂਦੀ, BJP ਇਹ ਗੱਲ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਹੀ ਸਾਡਾ ਵਿਰੋਧ ਹੁੰਦਾ ਹੈ, ਅਸੀਂ ਪੰਜਾਬ ਦਾ ਭਲਾ ਚਾਹੁੰਦੇ ਹਾਂ। ਸਾਡੀ ਪਾਰਟੀ ਹਮੇਸ਼ਾ ਜਦੋਂ ਖੇਤੀ ਕਾਨੂੰਨ ਵੀ ਲੈ ਕੇ ਆਈ ਤਾਂ ਵੀ ਕਿਸਾਨਾਂ ਦਾ ਭਲਾ ਚਾਹੁੰਦੀ ਸੀ। ਹੋਰ ਅਸੀਂ ਪੰਜਾਬ ਵਾਸਤੇ ਲੈ ਕੇ ਆਉਂਦੇ, ਜਿਹੜੀਆਂ ਪਾਲਿਸੀ ਲੈ ਕੇ ਆਉਂਦੇ, ਜਿਹਦੇ ਧਰਨੇ ਲਾ ਕੇ ਪੰਜਾਬ ਦੇ ਲੋਕ ਬਹਿ ਜਾਂਦੇ।
ਪਹਿਲੀ ਗੱਲ ਤਾਂ ਬਹੁਤ ਹੀ ਫਾਲਸ ਜਿਹੜੀ ਹੈਗੀ ਆ ਇੰਟਰਪ੍ਰੀਟੇਸ਼ਨ ਹੈਗੀ ਆ ਕਿ ਸਿਰਫ ਪੰਜਾਬ ਵਿਰੋਧ ਕਰ ਰਿਹਾ ਹੁੰਦਾ। ਕਿਸਾਨੀ ਧਰਨੇ ਵੇਲੇ ਵੀ ਪੰਜਾਬ ਮੋਹਰੀ ਜ਼ਰੂਰ ਸੀਗਾ, ਹਰਿਆਣਾ ਵੀ ਨਾਲ ਮੋਹਰੀ ਵੀ ਸੀਗਾ। ਉਹਦੇ ਵਿੱਚ ਪਾਰਟਿਸਪੇਸ਼ਨ ਜਿਹੜੀ ਹੈ ਬਾਕੀ ਸਟੇਟਸ ਤੋਂ ਵੀ ਸੀਗੀ। ਯੂਪੀ ਤੋਂ ਪਾਰਟਿਸਪੇਸ਼ਨ ਸੀਗੀ, ਰਾਜਸਥਾਨ ਤੋਂ ਪਾਰਟਿਸਪੇਸ਼ਨ ਸੀਗੀ, ਬਾਕੀ ਦੇਸ਼ ਦੇ ਕਿਸਾਨਾਂ ਨੇ ਵੀ ਪਾਰਟਿਸਪੇਸ਼ਨ ਵਿਖਾਈ ਸੀਗੀ। ਜੇ ਰਹੀ ਗੱਲ ਫਿਲਹਾਲ ਦੇ ਜਿਹੜੇ ਐਂਟੀ ਐਫੀਡੈਵਿਟ, ਜਿਹੜਾ ਐਂਟੀ ਪ੍ਰੋਟੈਸਟ ਐਫੀਡੈਵਿਟ ਇਹਨਾਂ ਨੇ ਲੈ ਕੇ ਆਂਦਾ, ਉਹਦੇ ਰਿਲੇਟਡ ਵੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਇਹ ਨਹੀਂ ਹੈਗਾ ਕਿ ਇਕੱਲੇ ਪੰਜਾਬ ਦੇ ਸਟੂਡੈਂਟ ਬੋਲ ਰਹੇ ਹੈਗੇ ਨੇ। ਇਸ ਯੂਨੀਵਰਸਿਟੀ ਦੀ ਡਾਈਵਰਸਿਟੀ ਦੇਖੀ ਜਾਏ ਤਾਂ ਉਹ ਮਨੀਪੁਰ ਤੋਂ ਲੈ ਕੇ ਪੰਜਾਬ ਤੱਕ, ਪੰਜਾਬ ਤੋਂ ਲੈ ਕੇ ਸਾਊਥ ਇੰਡੀਆ ਤੱਕ ਸਾਰੇ ਬੱਚੇ ਹੈਗੇ ਆ ਇੱਥੇ, ਇੰਟਰਨੈਸ਼ਨਲ ਸਟੂਡੈਂਟਸ ਹੈਗੇ ਆ, ਤੇ ਉਹ ਸਾਰੇ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਸਾਡੇ ਨਾਲ ਜਿਹੜੇ ਮਤਲਬ ਪੋਲੀਟੀਕਲ ਸਾਇੰਸ ਦਾ ਡਿਪਾਰਟਮੈਂਟ ਅਸੀਂ ਹੈ ਤੋਂ ਮੈਂ ਹੈਗੀ ਆ, ਸਾਡੇ ਨਾਲ ਬੱਚੇ ਜਿਹੜੇ ਬਹੁਤ ਅਲੱਗ-ਅਲੱਗ ਸਟੇਟਸ ਤੋਂ ਹੈਗੇ ਨੇ, ਉਹ ਸਾਰਿਆਂ ਨੇ ਮਿਲ ਕੇ ਵਿਰੋਧ ਕੀਤਾ। ਹਰ ਡਿਪਾਰਟਮੈਂਟ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਡਾਈਵਰਸਿਟੀ, ਉਹ ਸਾਰੇ ਹੀ ਵਿਰੋਧ ਕਰ ਰਹੇ ਨੇ। ਬੇਸਿਕ ਗੱਲ ਇਹ ਹੈ ਕਿ ਜਿਹੜੇ ਬੰਦੇ ਤੁਸੀਂ ਕਹਿ ਸਕਦੇ ਹੋ ਐਕਟਿਵ ਸਿਟੀਜ਼ਨਸ ਨੇ, ਜਿਨ੍ਹਾਂ ਨੂੰ ਚੀਜ਼ਾਂ ਦੀ ਅਵੇਅਰਨੈਸ ਹੈਗੀ, ਉਹ ਸਾਰੇ ਹੀ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਇਹ ਕੋਈ ਇਹ ਟੈਗ ਨਹੀਂ ਲਾਉਣਾ ਚਾਹੀਦਾ।
BJP ਵਾਲੇ ਤਾਂ ਕਹਿਣਗੇ ਕਿ ਇਹ ਕਿਸੇ ਪਾਰਟੀ ਨੇ ਬਿਠਾਏ ਹੋਏ ਨੇ, ਪੂਰਾ ਪ੍ਰੋਪਾਗੈਂਡਾ ਕੀਤਾ ਹੋਇਆ, ਇੱਕ ਪਾਸੇ ਤਰਨਤਾਰਨ ਦੀ ਚੋਣ ਹੈ, ਦੂਜੇ ਪਾਸੇ ਇਹ ਧਰਨਾ ਲਾ ਕੇ ਬਹਿ ਗਏ।
ਪਹਿਲਾਂ ਤਾਂ ਇਹ ਗੱਲ ਮੈਂ ਕਲੀਅਰ ਕਰਨਾ ਚਾਹੂੰਗੀ, ਫਿਰ ਇਸ ਬਾਰੇ ਜਦੋਂ ਸ਼ੁਰੂ ਤੋਂ ਅਗਰ ਜਾਣਕਾਰੀ ਅਗਰ BJP ਵਾਲੇ ਵੀ ਲੈਣਾ ਚਾਹਣ ਤਾਂ ਇਹ ਪਾਰਟੀ ਤੋਂ ਕੰਮ ਸ਼ੁਰੂ ਹੀ ਨਹੀਂ ਸੀ ਹੋਇਆ ਕਿਸੇ ਤੋਂ। ਇਹ ਸਟੂਡੈਂਟਸ ਨੇ ਅਲੱਗ-ਅਲੱਗ ਡਿਪਾਰਟਮੈਂਟਸ 'ਚ ਜਾ ਕੇ ਆਪਣੀ ਕੈਂਪੇਨਿੰਗ ਸ਼ੁਰੂ ਕੀਤੀ ਹੈ। ਪੋਲੀਟੀਕਲ ਸਾਇੰਸ ਵਾਲਿਆਂ ਨੇ ਕੀਤੀ ਹੈ, ਲਾਜ਼ ਦੇ ਡੀਆਰ ਨੇ ਸਾਡੇ ਨਾਲ, ਸਾਡੇ ਨਾਲ ਬਾਕੀ ਡਿਪਾਰਟਮੈਂਟਸ ਤੋਂ ਵੀ ਬੱਚੇ ਹੈਗੇ ਨੇ। ਉਹਨਾਂ ਨੇ ਖੁਦ ਲੈਟਰ ਸਾਈਨ ਕਰਕੇ ਆਪਣੇ ਐਚਓਡੀਜ਼ ਨੂੰ ਦਿੱਤੀਆਂ ਨੇ ਕਿ ਅਸੀਂ ਐਫੀਡੈਵਿਟ ਦਾ ਮਤਲਬ ਖੰਡਨ ਕਰਦੇ ਹਾਂ, ਅਸੀਂ ਇਸ ਨੂੰ ਸਾਈਨ ਨਹੀਂ ਕਰਾਂਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਜਿਹੜੀਆਂ ਪੋਲੀਟੀਕਲ ਪਾਰਟੀ ਸਾਡੇ ਨਾਲ, ਅਸੀਂ ਉਹਨਾਂ ਤੱਕ ਅਪਰੋਚ ਕੀਤੀ ਵੀ ਅਸੀਂ ਰਿਪਰੈਜ਼ੈਂਟੇਟਿਵਸ ਜਿਹੜੇ ਸਾਡੇ ਹੈਗੇ ਸਟੂਡੈਂਟ ਕਾਉਂਸਲ ਦੇ ਚਾਰ ਮੈਂਬਰ ਹੈਗੇ ਆ, ਅਸੀਂ ਉਹਨਾਂ ਦੇ ਥਰੂ ਵੀ ਅਪਰੋਚ ਕੀਤੀ ਹੈਗੀ ਆ। ਸੋ ਉਹ ਚੀਜ਼ਾਂ ਬਾਅਦ ਚੋਂ ਜੁਆਇਨ ਹੋਈਆਂ ਨੇ। ਮਤਲਬ ਇੱਕ ਤੁਸੀਂ ਸਟੂਡੈਂਟ ਦਾ ਬੇਸ ਹੈਗਾ ਇਸ ਚੀਜ਼ ਉੱਤੇ।
ਇਹ ਇਸ ਚੀਜ਼ ਨੂੰ ਕਦੀ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਤਾਂ ਇਹ ਸਟੂਡੈਂਟਸ ਨੇ
ਕਿੰਨਾ ਕੁ ਤੁਸੀਂ ਮੰਨਦੇ ਹੋ ਕਿ ਪੰਜਾਬ ਦਾ ਹੱਕ ਰਹਿ ਗਿਆ ਯੂਨੀਵਰਸਿਟੀ ਤੇ ਜਾਂ ਚੰਡੀਗੜ੍ਹ ਤੇ? ਕਿਉਂਕਿ ਜੇ ਆਪਾਂ ਕੱਲਾ ਕੱਲਾ ਬੋਰਡ ਦੇਖੀਏ, ਉੱਥੇ ਵੀ ਹੋਰ ਭਾਸ਼ਾ ਲਿਖੀ ਹੋਈ ਹੈ, ਬੋਲੀ ਵੀ ਹੋਰ ਬੋਲੀ ਜਾ ਰਹੀ ਹੈ। ਪੰਜਾਬ ਯੂਨੀਵਰਸਿਟੀ ਦੇ ਕੁਝ ਕੁ ਤੁਸੀਂ ਸਟੂਡੈਂਟ ਹੋ ਜਿਹੜੇ ਲਗਾਤਾਰ ਇਸ ਤਰੀਕੇ ਦੇ ਮੁੱਦੇ ਚੁੱਕਦੇ ਹੋ, ਪਰ ਹਰ ਮੁੱਦੇ ਨੂੰ ਹੱਲ ਕਰਾਉਣ ਵਾਸਤੇ ਯੂਨੀਵਰਸਿਟੀ ਧਰਨਾ ਲਾਉਣਾ ਪੈਂਦਾ ਹੈ।
ਪੰਜਾਬ ਦੇ ਸੇ ਦੀ ਅਗਰ ਗੱਲ ਕਰੋ ਤਾਂ ਕੋਈ ਵੀ ਇਸ਼ੂ ਅਗਰ ਯੂਨੀਵਰਸਿਟੀ ਦੇ ਵਿੱਚ ਆ ਰਿਹਾ ਹੈਗਾ, ਭਾਵੇਂ ਐਫੀਡੇਵਿਟ ਦਾ ਆ ਰਿਹਾ ਹੈ, ਸੈਨੇਟ ਦਾ ਆ ਰਿਹਾ, ਉਹਦਾ ਡਾਇਰੈਕਟ ਇੰਪੈਕਟ ਪੰਜਾਬ ਉੱਤੇ ਹੈਗਾ, ਕਿਉਂਕਿ ਪੰਜਾਬ ਦੇ ਕਿੰਨੇ ਸਾਰੇ ਕਾਲਜਸ ਐਫੀਲੀਏਟਡ ਨੇ ਯੂਨੀਵਰਸਿਟੀ ਦੇ ਨਾਲ, ਉੱਥੇ ਪੰਜਾਬ ਦੇ ਹੀ ਬੱਚੇ ਪੜ੍ਹ ਰਹੇ ਨੇ ਹੈਗੇ, ਉਹਨਾਂ ਦੇ ਉੱਤੇ ਡਾਇਰੈਕਟ ਅਸਰ ਹੋਏਗਾ ਇਸ ਚੀਜ਼ ਦਾ। ਤਾਂ ਇਸ ਕਰਕੇ ਆਪਾਂ ਕਹਿ ਰਹੇ ਹੈਗੇ ਆ ਕਿ ਜਿਹੜਾ ਮਤਲਬ it's just not about ਕਿ ਕੁਛ ਇੱਕ ਫਿਊ ਸਟੂਡੈਂਟਸ ਨੇ, ਪੂਰੇ ਪੰਜਾਬ ਉੱਤੇ ਇੰਪੈਕਟ ਪਏਗਾ। ਪੰਜਾਬ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਸੀ ਸੈਨੇਟ ਦੇ ਵਿੱਚ, ਉਹ ਹੁਣ ਨਹੀਂ ਹੈਗੀ। ਇਹਦੇ ਜਿਹੜਾ ਆਪਣਾ ਸੈਨੇਟ ਦਾ ਬਾਡੀ ਉਹਨਾਂ ਨੇ 31 ਮੈਂਬਰੀ ਬਾਡੀ ਕਰ ਦਿੱਤੀ ਗਈ ਆ, ਉਹਦੇ ਵਿੱਚ ਉਹਦਾ ਸੇ ਜਿਹੜਾ ਘੱਟ, ਪੰਜਾਬ ਦਾ ਸੇ ਆਪਣਾ ਘਟ ਜਾਏਗਾ।
ਇਹ ਨਵੇਂ ਬੱਚਿਆਂ ਦੇ ਉੱਤੇ ਪਾਲਿਸੀ ਲਾਗੂ ਹੋ ਰਹੀ ਹੈ ਜਾਂ ਪੁਰਾਣੇ ਜਿਹੜੇ ਬੱਚੇ ਨੇ ਉਹਨਾਂ ਦੇ ਉੱਤੇ ਵੀ?
ਸਾਰਿਆਂ ਤੇ ਕਰ ਰਹੇ ਨੇ ਜੀ, ਸਟਾਰਟਿੰਗ ਨਵਿਆਂ ਤੋਂ ਸਾਰਿਆਂ ਤੋਂ, ਮਤਲਬ ਨਵਿਆਂ ਤੋਂ ਲਾਗੂ ਕਰ ਰਹੇ ਨੇ, ਲੇਕਿਨ ਪੁਰਾਣਿਆਂ ਨੂੰ ਵੀ ਕਿਹਾ ਜਾ ਰਿਹਾ ਕਿ ਤੁਸੀਂ ਐਫੀਡੇਵਿਟ ਦਿਓ।
ਲਿਆ ਜਾ ਰਿਹਾ ਹੈ। ਅੱਛਾ, ਕਿਹਾ ਜਾਂਦਾ ਕਿ ਯੂਨੀਵਰਸਿਟੀ ਜਿੱਥੋਂ ਬੱਚੇ ਪੜ੍ਹਨ ਆਉਂਦੇ ਨੇ, ਭਾਵੇਂ ਪੰਜਾਬ, ਹਰਿਆਣਾ, ਹਿਮਾਚਲ, ਕਿਤੋਂ ਵੀ, ਕਿਤਾਬਾਂ ਦੀ ਪੜ੍ਹਾਈ ਤਾਂ ਪੜ੍ਹਨੀ ਪੜ੍ਹਨੀ, ਦੂਜੇ ਪਾਸੇ ਹੱਕਾਂ ਦੀ ਪੜ੍ਹਾਈ ਪੜ੍ਹਨੀ ਪੈਂਦੀ ਹੈ। ਵੀ ਇੱਥੇ ਹੱਕਾਂ ਦੇ ਉੱਤੇ ਵੀ ਡਾਕਾ ਮਾਰਿਆ ਜਾ ਰਿਹਾ ਕਿ ਬੰਦਾ ਸਿੱਖ ਹੀ ਨਹੀਂ ਸਕਦਾ ਕੁਝ ਕਿ ਅਸੀਂ ਆਪਣਾ ਹੱਕ ਕਿਵੇਂ ਲੈ ਸਕਦੇ ਹਾਂ।
ਤੁਸੀਂ ਦੇਖੋ ਨਾ, ਐਫੀਡੇਵਿਟ ਦਾ ਆਣਾ ਤੇ ਯੂਨੀਵਰਸਿਟੀ ਦਾ ਹੋਣਾ ਦੋਨੇ ਆਪੋਜ਼ਿਟ ਗੱਲਾਂ ਨੇ। ਯੂਨੀਵਰਸਿਟੀ ਦਾ ਮਤਲਬ ਕੀ ਆ ਕਿ ਇੱਥੇ ਤੁਸੀਂ ਡਿਬੇਟ ਕਰੋ, ਡਿਸਕਸ਼ਨ ਕਰੋ, ਕ੍ਰਿਟੀਕਲ ਥਿੰਕਿੰਗ ਡਿਵੈਲਪ ਕਰੋ, ਆਈਡੀਆ ਦਾ ਆਦਾਨ ਪ੍ਰਦਾਨ ਕਰੋ। ਕੁਝ ਆਪੋਜ਼ਿਟ ਆਈਡੀਆ ਵੀ ਹੋ ਸਕਦਾ। ਮਤਲਬ ਅੱਜ ਇਹ ਕਹਿ ਰਹੇ ਨੇ ਕਿ ਤੁਸੀਂ ਪ੍ਰੋਟੈਸਟ ਨਹੀਂ ਕਰਨਾ, ਰਾਈਟ ਟੂ ਪ੍ਰੋਟੈਸਟ ਤੁਹਾਡਾ ਖੋਹਿਆ ਯਾਰ, ਕੱਲ੍ਹ ਨੂੰ ਕਹਿਣਗੇ ਕਲਾਸ ਦੇ ਵਿੱਚ ਵੀ ਸਵਾਲ ਨਹੀਂ ਪੁੱਛਣਾ। ਮਤਲਬ ਜੋ ਟੀਚਰ ਨੇ ਕਿਹਾ ਤਾਂ ਉਹ ਅੰਤਮ ਸੱਚ ਹੈ। ਮਤਲਬ ਇੱਥੇ ਹੁਣ ਟੀਚਰਾਂ ਦੀ ਜਿਹੜੀ ਭਰਤੀ ਹੋ ਰਹੀ ਆ, ਉਹ ਭਰਤੀ ਮੈਰਿਟ ਬੇਸ ਥੋੜੀ ਹੋ ਰਹੀ ਆ। ਕਿਹਦਾ BJP ਨਾਲ ਲਿੰਕ ਆ, ਉਹ ਭਰਤੀ ਹੋ ਰਹੇ ਨੇ।
ਅੱਛਾ, ਇੱਕ ਹੋਰ ਵੀ ਕਾਫੀ ਗੱਲਾਂ ਚੱਲ ਰਹੀਆਂ ਲੋਕਾਂ ਦੇ ਵਿੱਚ ਕਿ ਪੰਜਾਬ ਦੀ ਸਰਕਾਰ ਨੇ, ਸੂਬਾ ਸਰਕਾਰ ਨੇ ਯੂਨੀਵਰਸਿਟੀ ਨੂੰ ਉਸ ਤਰੀਕੇ ਨਾਲ ਸਾਂਭਿਆ ਨਹੀਂ, ਤਾਂ ਕਰਕੇ ਇਸ ਤਰੀਕੇ ਦੇ ਹੱਕ ਖੋਹੇ ਜਾ ਰਹੇ ਨੇ। ਇਹ ਲੱਗਦਾ ਕਿਤੇ ਨਾ ਕਿਤੇ ਸੂਬਾ ਸਰਕਾਰਾਂ ਦੀ ਇਸ ਤਰੀਕੇ ਦੀ ਘਾਟ ਰਹੀ ਹੈ, ਭਾਵੇਂ ਹੁਣ ਬਿਆਨਬਾਜ਼ੀ ਬਹੁਤ ਹੁੰਦੀ ਹੈ, ਬਹੁਤ ਲੀਡਰ ਵੀ ਆ ਰਹੇ ਨੇ।
ਨਹੀਂ, ਇਹ ਗੱਲ ਤਾਂ ਬਿਲਕੁਲ ਸੱਚ ਹੈ ਕਿ ਪੰਜਾਬ ਸਰਕਾਰ ਆ, ਉਹਨਾਂ ਦੇ ਮੰਤਰੀਆਂ ਨੂੰ, ਉਹਨਾਂ ਦੇ ਐਮਐਲਏ, ਐਮਪੀਆਂ ਨੂੰ ਇੱਥੇ ਆ ਕੇ ਸਾਡੇ ਨਾਲ ਬਹਿਣਾ ਚਾਹੀਦਾ। ਪੰਜਾਬ ਯੂਨੀਵਰਸਿਟੀ ਜੇ ਪੰਜਾਬ ਦੀ ਹੈ, ਜੇ ਪੰਜਾਬ ਦੀ ਸਰਕਾਰ ਬਿਆਨ ਦੇ ਕੇ ਸਾਰੂਗੀ, ਫੇਰ ਨਹੀਂ ਹੋ ਸਕਦਾ। ਇੱਥੇ ਸਟੂਡੈਂਟਸ ਨਾਲ ਆ ਕੇ ਬਹਿਣਾ ਪਊਗਾ। ਪੰਜਾਬ ਯੂਨੀਵਰਸਿਟੀ ਸਿਰਫ ਸਟੂਡੈਂਟਸ ਦੀ ਨਹੀਂ, ਜੇ ਪੰਜਾਬ ਸਰਕਾਰ ਇਹਦੇ 'ਚ ਹੱਕ ਚਾਹੁੰਦੀ ਹੈ ਤੇ ਸਾਡੇ ਨਾਲ ਆ ਕੇ ਬੈਠੋ। ਰੋਜ਼ ਤੁਹਾਡੇ 90 ਐਮਐਲਏ ਹੈਗੇ ਆ, ਇੰਨੇ ਐਮਪੀ ਆ, ਇੰਨੇ ਮੰਤਰੀ, ਆ ਕੇ ਸਾਡੇ ਨਾਲ ਬੈਠੋ। ਅਸੀਂ ਤਾਂ ਇੱਥੇ ਹੀ ਬੈਠੇ ਆ। ਸਾਨੂੰ ਤਾਂ ਇੰਨੇ ਦਿਨ ਹੋ ਗਏ, ਆਪਾਂ ਸਵੇਰ ਰਾਤ ਇੱਥੇ ਹੀ ਬੈਠੇ ਹੋਏ ਆ, ਲੇਕਿਨ ਹੁਣ ਆਇਆ ਜਾ ਰਿਹਾ ਜਦ ਸੈਨੇਟ ਭੰਗ ਹੋ ਗਈ। ਆਪਾਂ ਤਾਂ ਜਦੋਂ ਐਫੀਡੇਵਿਟ ਦਾ ਮੁੱਦਾ ਆਇਆ, ਅਸੀਂ ਤਾਂ ਇਹੀ ਕਹਿ ਰਹੇ ਸੀਗੇ, ਸਾਡੇ ਤੋਂ ਪ੍ਰੋਟੈਸਟ ਕਰਨ ਦਾ ਹੱਕ ਇਸ ਲਈ ਲਿਆ ਜਾ ਰਿਹਾ ਤਾਂ ਕਿ ਉਹ ਕੋਈ ਅਨਡੈਮੋਕ੍ਰੈਟਿਕ ਚੀਜ਼ਾਂ ਕਰ ਪਾਣ। ਉਹ ਹੋਣੀਆਂ ਸ਼ੁਰੂ ਹੋ ਚੁੱਕੀਆਂ ਤੇ ਹੁਣ ਆਉਣ ਦਾ ਕੀ ਫਾਇਦਾ? ਐਫੀਡੇਵਿਟ ਜਦ ਤੱਕ ਵਾਪਸ ਨਹੀਂ ਹੁੰਦਾ, ਜਦ ਤੱਕ ਸੈਨੇਟ ਬਹਾਲ ਨਹੀਂ ਹੁੰਦੀ, ਉਦ ਤੱਕ ਪੰਜਾਬ ਯੂਨੀਵਰਸਿਟੀ ਦੀ ਆਤਮਾ, ਰੂਹ ਖਤਰੇ 'ਚ ਹੈਗੀ ਤੇ ਇਹ ਤਾਂ ਸਾਡੇ ਸਾਰੇ ਪੰਜਾਬ ਦੇ, ਸਰ, ਸਰਕਾਰ ਨਹੀਂ, ਪੰਜਾਬ ਦੀ ਹਰ ਪਾਰਟੀ ਨੂੰ ਇਹ ਸਮਝਣਾ ਚਾਹੀਦਾ ਤੇ ਇੱਥੇ ਧਰਨੇ ਤੇ ਆ ਕੇ ਸਾਡੇ ਨਾਲ ਬਹਿਣਾ ਚਾਹੀਦਾ।
ਯੂਨੀਵਰਸਿਟੀ ਦੇ ਬੱਚਿਆਂ ਦੀ ਕਿੰਨੀ ਕੁ ਮੈਜੋਰਿਟੀ ਹੈ ਇੱਥੇ ਧਰਨੇ ਪ੍ਰਤੀ? ਕਿਉਂਕਿ ਕਾਫੀ ਅਸੀਂ ਦੇਖਿਆ, ਚਲੋ ਤੁਸੀਂ ਕਹਿ ਰਹੇ ਕਿ ਸਮੇਂ-ਸਮੇਂ ਸਿਰ ਇਕੱਠ ਵੀ ਹੁੰਦਾ ਹੈ, ਪਰ ਕਾਫੀ ਬੱਚੇ ਹੁਣ ਜਿੱਥੇ ਸੈਂਸਿਟਿਵ ਮੁੱਦਾ ਬਹੁਤ ਜ਼ਿਆਦਾ, ਪਰ ਮੈਂ ਪਹਿਲਾਂ ਵੀ ਕਿਹਾ ਕਿ ਉੱਧਰ ਘੁੰਮ ਕੇ ਆਇਆ, ਪਰ ਹੋਣਾ ਤਾਂ ਬਹੁਤ ਵੱਡਾ ਇਕੱਠ ਚਾਹੀਦਾ ਸੀ, ਬੰਦੇ ਇੱਥੇ 20-50 ਸਾਰੇ ਹੀ।
ਦੇਖੋ ਸਰ, ਐਕਚੁਅਲੀ ਅੱਜ ਇੱਕ ਸੰਡੇ ਹੈਗਾ, ਅੱਜ ਬੱਚੇ ਤਾਂ ਵੀ ਥੋੜਾ ਜਿਹਾ ਘਰ ਗਏ ਹੋਏ ਆ, ਇਸ ਲਈ ਇਕੱਠ ਥੋੜਾ ਘੱਟ ਆ, ਨਹੀਂ ਤਾਂ ਇੱਥੇ ਇਕੱਠ ਹੁੰਦਾ ਤੇ 24 ਘੰਟੇ ਇੱਥੇ ਬੰਦੇ ਬੈਠੇ ਹੁੰਦੇ ਆ, ਦਿਨ ਰਾਤ ਬਹਿੰਦੇ ਹੁੰਦੇ ਆ। ਤੇ ਜਦ ਇਦਾਂ ਦੇ ਮੁੱਦੇ ਹੁੰਦੇ ਆ, ਸਟੂਡੈਂਟਸ ਦੀ ਵਾਰੀ-ਵਾਰੀ ਡਿਊਟੀ ਵੀ ਲੱਗਦੀ ਆ, ਕਿਉਂਕਿ ਬਾਕੀ ਕੰਮ ਵੀ ਬੰਦ ਨਹੀਂ ਹੋ ਸਕਦੇ। ਹੁਣ ਪੇਪਰ ਆ ਰਹੇ ਆ, ਬਾਕੀ ਸਭ ਕੁਝ ਚੱਲਦਾ ਹੁੰਦਾ, ਲੇਕਿਨ ਸਟੂਡੈਂਟਸ ਬਹੁਤ ਕੌਨਸ਼ੀਅਸ ਆ। ਮੈਂ ਖੁਦ UILS ਤੋਂ ਆ ਤੇ UILS ਦੇ ਬੱਚੇ ਬਹੁਤ ਜ਼ਿਆਦਾ ਇੱਥੇ ਪਾਰਟਿਸਿਪੇਟ ਵੀ ਕਰਦੇ ਪਏ ਆ ਤੇ ਸਾਰੇ ਪਾਰਟਿਸਿਪੇਟ ਕਰਕੇ ਇੱਧਰ ਆ ਰਹੇ ਆ ਕਿ ਇਸ਼ੂ ਚੱਕਿਆ ਜਾਵੇ।
ਠੀਕ ਹੈ, ਬਿਲਕੁਲ। ਦੇਖੋ ਕਿ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਮਾਮਲਾ ਭਖਿਆ ਹੋਇਆ। ਹੁਣ ਦੇਖਦੇ ਹਾਂ ਕਿ ਇਹ ਜੋ ਸੈਨੇਟ ਹੈ ਭੰਗ ਹੁੰਦਾ ਜਾਂ ਨਹੀਂ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕਰਨ ਗੁਰਜੋਤ ਦੇ ਨਾਲ ਫਤਿਹ ਸਿੰਘ ਤੇ।